ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਸਿੱਖਿਆ ਮੰਤਰੀ ਮੁਰਦਾਬਾਦ! ਮੇਰੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਹੀਂ ਲੈਂਦੇ। ਸਿੱਖਿਆ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿਹਤ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁੱਖ ਮੰਤਰੀ ਪੰਜਾਬ ਹਾਏ ਹਾਏ! ਹਾਏ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ!
ਕੀ ਨਾਮ ਹੈ ਜੀ?
ਸੁਖਵਿੰਦਰ ਸਿੰਘ ਢਿੱਲਵਾਂ, ਸੂਬਾ ਆਗੂ, ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ।
ਸੜਕ ਦੇ ਵਿਚਾਲੇ ਖੜੇ ਹੋ, ਕਿਉਂ ਖੜੇ ਹੋ, ਕੀ ਕਾਰਨ?
ਇਹ ਭਗਵੰਤ ਮਾਨ ਦੀ ਕਿਰਪਾ ਹੈ। ਮੁੱਖ ਮੰਤਰੀ ਪੰਜਾਬ ਅੱਜ ਜਿਹੜਾ 2 ਸਾਲ ਹੋ ਗਏ ਮੁੱਖ ਮੰਤਰੀ ਬਣਿਆ ਨੂੰ, ਇਹ ਵਾਅਦੇ ਕਰਦਾ ਸੀ ਕਿ ਆਮ ਆਦਮੀ ਪਾਰਟੀ ਸਰਕਾਰ ਬਣਨ ਤੇ ਸਿਹਤ ਅਤੇ ਸਿੱਖਿਆ ਦੇ ਵਿੱਚ ਪਹਿਲ ਦੇ ਆਧਾਰ ਤੇ ਭਰਤੀਆਂ ਕਰਾਂਗੇ, ਬੇਰੁਜ਼ਗਾਰਾਂ ਦੇ ਜਿਹੜੇ ਮਸਲੇ ਆ ਉਹ ਹੱਲ ਕਰਾਂਗੇ, ਉਮਰ ਹੱਦ ਛੋਟ ਦੇਵਾਂਗੇ, ਮਾਸਟਰ ਕੇਡਰ ਦੇ ਵਿੱਚ 55% ਦੀ ਬੇਤੁਕੀ ਸ਼ਰਤ ਜਿਹੜੀ ਕਾਂਗਰਸ ਸਰਕਾਰ ਨੇ ਲਾਈ ਸੀ ਉਸ ਨੂੰ ਰੱਦ ਕਰਾਂਗੇ। 2 ਸਾਲ ਦੇ ਵਿੱਚ ਸਿੰਗਲ ਪੋਸਟ ਭਰਤੀ ਨਹੀਂ ਕੀਤੀ ਮਾਸਟਰ ਕੇਡਰ ਦੀ, ਨਾ ਹੈਲਥ ਵਰਕਰ ਦੀ, ਨਾ ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਜਾਂ ਹੋਰ ਕੈਟਾਗਰੀ ਦੇ। 2 ਸਾਲਾਂ ਦੇ ਵਿੱਚ ਭਰਤੀ ਨਾ ਕਰਨ ਦੇ ਰੋਸ ਦੇ ਵਿੱਚ ਅਸੀਂ ਵਾਰ-ਵਾਰ ਜਾ ਕੇ ਸਿੱਖਿਆ ਮੰਤਰੀ ਨੂੰ, ਸਿਹਤ ਮੰਤਰੀ ਨੂੰ, ਮੁੱਖ ਮੰਤਰੀ ਨੂੰ, ਮੀਤ ਹੇਅਰ ਜੋ ਸਾਡੇ ਇਸ ਇਲਾਕੇ ਤੋਂ ਸਿੱਖਿਆ ਮੰਤਰੀ ਰਹੇ ਆ, ਬੇਨਤੀਆਂ ਕੀਤੀਆਂ ਨੇ। ਅਜੇ ਤੱਕ 2 ਸਾਲਾਂ ਦੇ ਵਿੱਚ ਕੋਈ ਮੰਗ ਨਹੀਂ ਮੰਨੀ ਗਈ। ਤਾਂ ਕਰਕੇ ਅੱਜ ਇਸ ਰੋਸ ਦੇ ਵਿੱਚ ਕਿ ਪੰਜਾਬ ਸਰਕਾਰ ਜਿਹੜੇ ਵਾਅਦੇ ਚੋਣਾਂ ਵੇਲੇ, ਵਿਧਾਨ ਸਭਾ ਚੋਣਾਂ ਵੇਲੇ ਲੈ ਕੇ ਆਈ ਸੀ, ਉਹਨਾਂ ਚੋਂ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਇਸ ਰੋਸ ਦੇ ਵਿੱਚ ਅੱਜ ਬੇਰੁਜ਼ਗਾਰ ਸਾਂਝਾ ਮੋਰਚਾ, ਜੋ ਕਿ ਬੇਰੁਜ਼ਗਾਰ ਜਥੇਬੰਦੀਆਂ ਤੇ ਆਧਾਰਿਤ ਹੈ, ਪੰਜਾਬ ਦੇ ਵਿੱਚ ਸਿਹਤ ਅਤੇ ਸਿੱਖਿਆ ਦੇ ਵਿੱਚ ਰੁਜ਼ਗਾਰ ਦੀ ਮੰਗ ਕਰਦਾ ਹੈ, ਉਹਨਾਂ ਵੱਲੋਂ ਅਸੀਂ ਆਪਣੀ ਮੰਗ ਲੈ ਕੇ ਇੱਥੇ ਪਹੁੰਚੇ ਹੋਏ ਹਾਂ ਜੀ।
ਸੁਣਿਆ ਅੱਜ ਬਰਨਾਲਾ ਦੇ ਵਿੱਚ ਲੋਕ ਸਭਾ ਹਲਕਾ ਸੰਗਰੂਰ ਦੇ ਉਮੀਦਵਾਰ ਦੇ ਲਈ 2 ਸਾਲ ਦਾ ਰਿਕਾਰਡ ਪੇਸ਼ ਕਰਦਾ ਰਿਹਾ ਮੁੱਖ ਮੰਤਰੀ, ਉਹਦੇ ਬਾਰੇ ਕੀ?
ਇਹ ਇੱਕ ਡਰਾਮਾ ਹੈਗਾ, ਅਸੀਂ ਡਰਾਮਾ ਕਹਿ ਸਕਦੇ ਹਾਂ, ਕਿਉਂਕਿ ਜੇ ਸਿੱਖਿਆ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਖੁਦ ਸਿੱਖਿਆ ਮੰਤਰੀ ਰਹਿੰਦੇ ਪੰਜਾਬ ਦੇ ਬੇਰੁਜ਼ਗਾਰਾਂ ਦੇ ਮਸਲੇ ਨਹੀਂ ਹੱਲ ਕੀਤੇ, ਹੁਣ ਪੰਜਾਬ ਸਰਕਾਰ ਜਦੋਂ ਚੋਣਾਂ ਲੜ ਰਹੀ ਹੈ ਤੇ ਸਾਨੂੰ ਇਸ ਗੱਲ ਦਾ ਪੂਰਾ ਰੋਸ ਹੈ ਕਿ ਜਦੋਂ ਤੱਕ ਇਹ ਮਸਲੇ ਹੱਲ ਨਹੀਂ ਕੀਤੇ ਜਾਂਦੇ, ਇਹ ਸਾਰੇ ਡਰਾਮੇ 0-13 ਰਹਿਣੇ ਆ। ਪੰਜਾਬ ਦੇ ਵਿੱਚ ਜਿਹੜਾ 13-0 ਦਾ ਇੱਕ ਰੌਲਾ ਪਾਇਆ ਜਾ ਰਿਹਾ ਹੈ, ਕਿਉਂਕਿ ਪੰਜਾਬ ਦੇ ਬੇਰੁਜ਼ਗਾਰਾਂ ਨੇ, ਪੰਜਾਬ ਦੇ ਮੁਲਾਜ਼ਮਾਂ ਨੇ, ਸੰਘਰਸ਼ੀ ਲੋਕਾਂ ਨੇ ਪਿਛਲੇ ਸਮੇਂ 'ਚ ਆਮ ਆਦਮੀ ਪਾਰਟੀ ਨੂੰ ਵੋਟਾਂ ਦੇ ਕੇ ਅਹੁਦੇ ਤੇ ਬਿਠਾਇਆ, ਪੰਜਾਬ ਦੀ ਸੱਤਾ ਸੌਂਪੀ। 2 ਸਾਲਾਂ ਦੇ ਵਿੱਚ ਲੋਕਾਂ ਨੇ ਵੇਖ ਲਿਆ ਕਿ ਪੰਜਾਬ ਦੇ ਮਸਲੇ ਹੱਲ ਨਹੀਂ ਕੀਤੇ ਇਹਨਾਂ ਨੇ। ਤਾਂ ਕਰਕੇ ਪੰਜਾਬ ਦੇ ਬੇਰੁਜ਼ਗਾਰ ਲੋਕਾਂ ਦਾ, ਪੰਜਾਬ ਦੇ ਬੇਰੁਜ਼ਗਾਰਾਂ ਦਾ, ਪੰਜਾਬ ਦੇ ਸੰਘਰਸ਼ੀ ਲੋਕਾਂ ਦਾ ਇਸ ਸਰਕਾਰ ਤੋਂ ਜਿਹੜਾ ਯਕੀਨ ਉੱਠ ਚੁੱਕਿਆ ਹੈ। ਤਾਂ ਕਰਕੇ ਅੱਜ ਸਾਰੇ ਥਾਵਾਂ ਤੇ ਜਿੱਥੇ ਮੁੱਖ ਮੰਤਰੀ ਜਾਂਦਾ, ਕੱਲ੍ਹ ਫਿਰੋਜ਼ਪੁਰ ਦੇ ਵਿੱਚ ਸਾਡੇ ਸਾਥੀਆਂ ਨੇ ਵਿਰੋਧ ਕੀਤਾ, ਜਿੱਥੇ ਕਿਤੇ ਮੁੱਖ ਮੰਤਰੀ ਜਾਂਦਾ ਪੰਜਾਬ ਦੇ ਵਿੱਚ ਲਗਾਤਾਰ ਵਿਰੋਧ ਜਾਰੀ ਹੈ ਜੀ।
ਅਸੀਂ ਬੀਤੇ ਕੱਲ੍ਹ ਤੋਂ ਲਗਾਤਾਰ ਅਪਰੋਚ ਕਰ ਰਹੇ ਹਾਂ ਪ੍ਰਸ਼ਾਸਨ ਨੂੰ ਕਿ ਸਾਡੀ ਬੈਠ ਕੇ ਗੱਲ ਕਰਾਈ ਜਾਵੇ। 2 ਸਾਲਾਂ ਦੇ ਵਿੱਚ ਤਾਂ ਇੱਕ ਵਾਰ ਵੀ ਗੱਲ ਨਹੀਂ ਕੀਤੀ ਮੁੱਖ ਮੰਤਰੀ ਨੇ, ਪੰਜਾਬ ਦੇ ਬੇਰੁਜ਼ਗਾਰਾਂ ਦੇ ਨਾਲ ਟੇਬਲ ਟਾਕ ਨਹੀਂ ਕੀਤੀ। ਤੇ ਅਸੀਂ ਅਜੇ ਇਹ ਵੀ ਚਾਹੁੰਦੇ ਸੀ ਕਿ ਆਪਣੀ ਬੇਰੁਜ਼ਗਾਰਾਂ ਨਾਲ ਬੈਠ ਕੇ ਮੁੱਖ ਮੰਤਰੀ ਗੱਲ ਕਰਨ। ਜਿਹੜਾ ਮਸਲਾ ਹੈ ਖਾਸ ਕਰਕੇ ਮੁੱਖ ਮੰਤਰੀ ਦਾ, ਉਹਨਾਂ ਦੇ ਸੋਸ਼ਲ ਮੀਡੀਆ ਪੇਜਾਂ ਤੇ ਪਿਆ, ਤੁਹਾਡੇ ਸਾਰਿਆਂ ਕੋਲੇ ਰਿਕਾਰਡ ਹੈ, ਔਨ ਰਿਕਾਰਡ ਸਾਰਾ ਕੁਝ ਪਿਆ ਕਿ ਜਦੋਂ ਲੋਕ ਸਭਾ ਚੋਣਾਂ ਚੱਲਦੀਆਂ ਸੀ, ਵਿਧਾਨ ਸਭਾ ਚੋਣਾਂ ਚੱਲਦੀਆਂ ਸੀ, ਲੋਕ ਸਭਾ ਦੀ ਜਿਮਨੀ ਚੋਣ ਚੱਲਦੀ ਸੀ, ਪਿੰਡ ਪਿੰਡ ਜਾ ਕੇ ਮੁੱਖ ਮੰਤਰੀ ਨੇ ਇਸ ਗੱਲ ਦਾ ਰੌਲਾ ਪਾਇਆ ਸੀ ਕਿ ਪੰਜਾਬ ਦੇ ਬੇਰੁਜ਼ਗਾਰ ਓਵਰੇਜ ਕਿਉਂ ਹੁੰਦੇ ਆ, ਜਦੋਂ ਕਿ ਕੋਈ ਪੋਲੀਟੀਸ਼ੀਅਨ, ਕੋਈ ਰਾਜਨੀਤਿਕ ਵਿਅਕਤੀ ਨਹੀਂ ਹੁੰਦਾ। ਇਸ ਕਰਕੇ ਸਾਡੀ ਸਰਕਾਰ ਬਣਨ ਤੇ ਅਸੀਂ ਪੰਜਾਬ ਦੇ ਬੇਰੁਜ਼ਗਾਰਾਂ ਅਧਿਆਪਕਾਂ ਦੀ ਉਮਰਾਂ ਛੋਟ ਦੇਵਾਂਗੇ, ਉਹਨਾਂ ਨੂੰ ਮੌਕਾ ਦੇਵਾਂਗੇ ਕਿ ਪ੍ਰੀਖਿਆ ਵਿੱਚ ਬੈਠ ਕੇ ਆਪਣਾ ਜਿਹੜਾ ਯੋਗਤਾ ਦਾ ਪ੍ਰਦਰਸ਼ਨ ਕਰ ਸਕਣ। ਪਰੰਤੂ 2 ਸਾਲਾਂ ਦੇ ਵਿੱਚ ਜੇ ਕੋਈ ਮਾਮੂਲੀ ਭਰਤੀ ਹੋਈ ਵੀ ਆ ਬਾਕੀ ਮਹਿਕਮਿਆਂ ਦੇ ਵਿੱਚ, ਕਿਤੇ ਵੀ ਅਜੇ ਤੱਕ ਦੀ ਉਮਰ ਹੱਦ ਛੋਟ ਨਹੀਂ ਦਿੱਤੀ ਗਈ। ਇਸ ਮੰਗ ਨੂੰ ਲੈ ਕੇ ਅਸੀਂ ਚਾਹੁੰਦੇ ਸੀ ਮੁੱਖ ਮੰਤਰੀ ਬੈਠ ਕੇ ਇਸ ਮਸਲੇ ਤੇ ਗੱਲ ਕਰਦੇ, ਪਰੰਤੂ ਅਜੇ ਤੱਕ ਪੰਜਾਬ ਦੇ ਬੇਰੁਜ਼ਗਾਰਾਂ ਦੇ ਨਾਲ ਇੱਕ ਵਾਰ ਬੈਠ ਕੇ ਵੀ ਮੁੱਖ ਮੰਤਰੀ ਨੇ ਗੱਲ ਨਹੀਂ ਕੀਤੀ ਜੀ।
ਰਮਨ ਕੁਮਾਰ ਮਲੋਟ, ਸੂਬਾ ਆਗੂ, ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ। ਅੱਜ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਬਰਨਾਲਾ ਵਿਖੇ ਜਿਹੜਾ ਮੈਰੀਲੈਂਡ ਪੈਲਸ ਆ, ਮੁੱਖ ਮੰਤਰੀ ਦੀ ਆਮਦ ਤੇ ਅਸੀਂ ਆਪਣੀਆਂ ਜਿਹੜੀਆਂ ਦੁੱਖ ਤਕਲੀਫਾਂ ਰੋਣ ਦੇ ਲਈ ਉਹਦੇ ਕੋਲ ਪਹੁੰਚੇ ਸੀ, ਕਿਉਂਕਿ 2 ਸਾਲ ਹੋ ਗਏ ਇਹਨਾਂ ਨੂੰ ਬਣਿਆ ਨੂੰ, ਪਰ ਹਜੇ ਤੱਕ ਕਦੀ ਵੀ ਕਿਸੇ ਵੀ ਸਮੇਂ ਮੁੱਖ ਮੰਤਰੀ ਕਿਸੇ ਯੂਨੀਅਨ ਨੂੰ ਨਹੀਂ ਮਿਲਿਆ, ਚਾਹੇ ਇੰਨੀਆਂ ਕੋਸ਼ਿਸ਼ਾਂ ਕੀਤੀਆਂ, ਲਾਠੀਚਾਰਜ ਹੁੰਦੇ ਰਹੇ ਆ। ਅਸੀਂ ਆਪਦੀ ਦੁੱਖ ਤਕਲੀਫ ਦੱਸਣ ਲਈ ਇੱਥੇ ਪਹੁੰਚੇ ਸੀ ਤਾਂ ਇੱਥੋਂ ਸਿਰਫ ਅਜੇ 2 ਕਿਲੋਮੀਟਰ ਪਿੱਛੇ ਹੀ ਜਿਹੜਾ ਬਰਨਾਲਾ ਟੀ ਪੁਆਇੰਟ ਹੈ, ਇਹਦੇ ਫਲਾਈਓਵਰ ਦੇ ਕੋਲ ਹੀ ਸਾਡੀਆਂ ਗੱਡੀਆਂ ਨੂੰ ਪੁਲਿਸ ਦੁਆਰਾ ਜਬਰੀ ਰੋਕ ਲਿਆ ਗਿਆ, ਇਹ ਤੋਂ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ। ਕੀ ਇਹ ਉਹੀ ਆਮ ਆਦਮੀ ਪਾਰਟੀ ਸਰਕਾਰ ਆ ਜਾਂ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਹੈ ਜਿਹੜਾ ਕਹਿੰਦਾ ਸੀ ਕਿ ਯੂਨੀਅਨਾਂ ਦੇ ਲਈ ਮੇਰੇ ਜਿਹੜੇ ਦਰਵਾਜ਼ੇ ਆ ਸਦਾ ਖੁੱਲ੍ਹੇ ਰਹਿਣਗੇ? ਅੱਜ ਅਸੀਂ ਉਸ ਨੂੰ ਮੌਕੇ ਆਪਦਾ ਮਿਲ ਕੇ ਦੱਸਣਾ ਚਾਹੁੰਦੇ ਹਾਂ ਕਿ 2 ਸਾਲਾਂ ਦੇ ਵਿੱਚ ਨਾ ਤਾਂ ਸਿੱਖਿਆ ਮਹਿਕਮੇ 'ਚ ਤੇ ਨਾ ਸਿਹਤ ਮਹਿਕਮੇ 'ਚ ਕੋਈ ਵੀ ਭਰਤੀਆਂ ਦਾ ਇਸ਼ਤਿਹਾਰ ਇਹਨਾਂ ਦੁਆਰਾ ਜਾਰੀ ਕੀਤਾ ਗਿਆ, ਸਗੋਂ ਫੋਕੀ ਜਿਹੜੀ ਇਸ਼ਤਿਹਾਰਬਾਜ਼ੀ ਜਾਰੀ ਕੀਤੀ ਜਾ ਰਹੀ ਹੈ।
ਸਰਕਾਰ ਤਾਂ ਕਹਿੰਦੀ ਵੀ ਅਸੀਂ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿੱਤਾ, ਕਈ ਸਕੂਲਾਂ ਟੀਚਰ ਭਰਿਆ, ਹੋਰ ਥਾਂ ਤੇ ਸਟਾਫ ਭਰਿਆ, ਉਹਦੇ ਬਾਰੇ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਸਰਕਾਰ ਜਿਹੜੀ ਇਸ਼ਤਿਹਾਰਬਾਜ਼ੀ ਦੀ ਸਰਕਾਰ ਹੈ, ਜਿੰਨੇ ਵੀ ਇਸ਼ਤਿਹਾਰ ਲੱਗੇ ਆ ਉਹ ਸਾਰੇ ਉਹ ਭਰਤੀਆਂ ਜਾਂ ਤਾਂ ਜਿਹੜੀਆਂ ਕਾਂਗਰਸ ਵੇਲੇ ਨਿਕਲੀਆਂ ਸੀ, ਜਿਹੜੀਆਂ ਜਮਾਂ ਲਾਸਟ ਮੂਮੈਂਟ ਤੇ ਸੀ, ਸਿਰਫ ਨਿਯੁਕਤੀ ਪੱਤਰ ਰਹਿੰਦੇ ਸੀ, ਕੁਛ ਕੁ ਦਿੱਤੇ ਗਏ ਆ। ਬਾਕੀ ਸਾਨੂੰ ਤਾਂ ਹਜੇ ਤੱਕ ਪਤਾ ਨਹੀਂ ਲੱਗਿਆ ਜਿਹੜੇ ਨਿਯੁਕਤੀ ਪੱਤਰ ਇਹ ਵੰਡਦੇ ਆ ਜਾਂ ਜਿਹੜੇ ਇਸ਼ਤਿਹਾਰ ਲਿਖ ਕੇ ਲਾਉਂਦੇ ਆ ਉਹ ਕਿਹਨਾਂ ਨੂੰ ਦਿੱਤੀਆਂ ਜਾਂਦੀਆਂ। ਜ਼ਿਆਦਾਤਰ ਤਾਂ ਉਹਨਾਂ ਦੇ ਵਿੱਚੋਂ ਪੰਜਾਬ ਤੋਂ ਬਾਹਰਲੇ ਸੂਬਿਆਂ ਦੇ ਪਾਏ ਜਾਂਦੇ ਆ। ਉਹ ਕਿਸ ਕ੍ਰਾਈਟੀਰੀਆ ਨਾਲ ਇੱਥੇ ਰੱਖੇ ਜਾ ਰਹੇ ਆ? ਕੀ ਇਹਨਾਂ ਦੇ ਚਹੇਤੇ ਆ ਜਾਂ ਦੂਜੀਆਂ ਜਿਹੜੀਆਂ ਸੂਬਿਆਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਪੈਰ ਪਸਾਰਨਾ ਚਾਹੁੰਦੀਆਂ, ਉੱਥੋਂ ਦੇ ਲੋਕਾਂ ਨੂੰ ਇੱਥੋਂ ਦਾ ਰੁਜ਼ਗਾਰ, ਸਾਡੇ ਹਿੱਸੇ ਦਾ ਰੁਜ਼ਗਾਰ ਵੰਡਿਆ ਜਾ ਰਿਹਾ।
ਇੱਕ 14,000 ਮੁਲਾਜ਼ਮ ਤੋਂ ਨੌਕਰੀ ਵਾਪਸ ਲਈ ਗਈ ਆ ਤੇ ਉਹਨਾਂ ਤਨਖਾਹਾਂ ਵੀ ਵਾਪਸ ਲਈਆਂ ਗਈਆਂ, ਕੀ ਕਹਿਣਾ ਚਾਹੋਗੇ?
ਦੇਖੋ, ਇਹਨਾਂ ਦੁਆਰਾ ਜਿਹੜਾ ਹੈਗਾ ਫੋਕੀ ਇਸ਼ਤਿਹਾਰਬਾਜ਼ੀ ਕੀਤੀ ਜਾ ਰਹੀ ਹੈ। ਚਾਹੇ ਜਿਹੜਾ ਪੱਕੇ ਕੀਤੇ ਗਏ ਮੁਲਾਜ਼ਮਾਂ ਦੁਆਰਾ, ਇਹਨਾਂ ਦੁਆਰਾ ਕਿਹਾ ਗਿਆ ਸੀਗਾ, ਜਿਹੜੇ ਉਹ ਮੁਲਾਜ਼ਮ ਪੱਕੇ ਕੀਤੇ ਸੀਗੇ ਉਹਨਾਂ ਵਿੱਚੋਂ ਕੋਈ ਪੱਕਾ ਨਹੀਂ ਕੀਤਾ, ਨਿਗੂਣੀ ਤਨਖਾਹ ਦੇ ਵਿੱਚ ਵਾਧਾ ਕਰਕੇ ਉਹਨਾਂ ਨੂੰ ਪੱਕੇ ਕੀਤਾ ਗਿਆ। ਬਾਕੀ ਜਿਹੜੇ ਹੈਗੇ ਬਹੁਤ ਸਾਰੇ ਇਹੋ ਜਿਹੇ ਜਿਹੜੇ ਰੁਜ਼ਗਾਰ ਹੈ ਉਹਨਾਂ ਦੁਆਰਾ ਖੋਹ ਲਏ ਗਏ ਇਸ ਸਰਕਾਰ ਦੁਆਰਾ। ਕੁਝ ਭਰਤੀਆਂ ਜਿਹੜੀਆਂ ਸਾਡੀ ਜਿਹੜੀ ਲੈਕਚਰਰ ਦੀ ਭਰਤੀ ਸੀ, ਕਾਂਗਰਸ ਵੇਲੇ ਦਾ ਇਸ਼ਤਿਹਾਰ ਜਾਰੀ ਹੋਇਆ, ਇਹਨਾਂ ਨੇ ਆਉਂਦੇ ਹੀ ਉਹ ਜਿਹੜਾ ਇਸ਼ਤਿਹਾਰ ਹੈ ਉਹਨੂੰ ਨੋਟੀਫਿਕੇਸ਼ਨ ਨੂੰ ਵੀ ਰੱਦ ਕਰ ਦਿੱਤਾ ਗਿਆ। ਸਰਕਾਰ ਰੁਜ਼ਗਾਰ ਦੇਣ ਦੀ ਬਜਾਏ ਪੁਰਾਣਾ ਰੁਜ਼ਗਾਰ ਵੀ ਲੋਕਾਂ ਦਾ ਖੋਹ ਰਹੀ ਹੈ।
ਸੱਚੀ ਰਹੂਗਾ ਕਿ ਆਉਣ ਵਾਲੇ ਵੋਟਾਂ ਤੱਕ ਰਹੂਗਾ?
ਦੇਖੋ, ਸਾਡਾ ਵਿਰੋਧ ਜਿਹੜਾ ਹੈਗਾ ਪਹਿਲਾਂ ਵੀ ਚੱਲਦਾ ਪਿਆ ਸੀ ਔਰ ਲਗਾਤਾਰ ਜਾਰੀ ਹੈ। ਅੱਜ ਵੀ ਅਸੀਂ ਥੋੜਾ ਚਿਰ ਇੱਥੇ ਵੇਟ ਕਰਾਂਗੇ। ਸਾਡੇ ਬਹੁਤ ਸਾਰੇ ਸਾਥੀ ਜੋ ਪਹਿਲਾਂ ਹੀ ਸਾਨੂੰ ਪਤਾ ਸੀ ਇੱਥੇ ਸਾਨੂੰ ਤਾਂ ਰੋਕਣਗੇ, ਉਹ ਮੈਰੀਲੈਂਡ ਪੈਲਸ ਦੇ ਵਿੱਚ ਵੀ ਪਹੁੰਚ ਚੁੱਕੇ ਆ, ਆਸੇ-ਪਾਸੇ ਪਿੰਡਾਂ ਦੇ ਵਿੱਚ ਵੀ ਇਕੱਠੇ ਹੋਏ ਹੋਏ ਆ। ਅਸੀਂ ਥੋੜਾ ਚਿਰ ਵੇਟ ਕਰਾਂਗੇ, ਚਾਹੇ ਇਹਨਾਂ ਨੇ ਰੋਕਣਾ ਸਾਨੂੰ ਰੋਕ ਲੈਣਾ, ਅਸੀਂ ਇੱਥੋਂ ਮਾਰਚ ਕਰਦੇ ਹੋਏ ਪੈਲਸ ਤੇ ਤੱਕ ਜ਼ਰੂਰ ਪਹੁੰਚਾਂਗੇ, ਆਪਦੀ ਆਵਾਜ਼ ਜਿਹੜੀ ਮੁੱਖ ਮੰਤਰੀ ਤੱਕ ਪਹੁੰਚਾਵਾਂਗੇ।